ਧਿਆਨ ਨਾਲ ਟਿਕ ਕੇ ਇੱਕ ਬਚਨ ਮੇਰਾ ਸੁਣ ਲਿਓ ਅਜੋਕੇ ਸਮੇਂ ਬਾਰੇ ਕਰਨ ਲੱਗਾ ਐ ਅੱਜ 22 ਜਨਵਰੀ 2024 ਐ ਸ਼੍ਰੀ रामचंद्र ਮਹਾਰਾਜ ਜੀ ਦਾ ਮੰਦਰ ਅਯੁੱਧਿਆ ਦੇ ਵਿੱਚ ਜੋ ਬਣਿਆ ਐ ਉਹਦਾ ਅੱਜ ਉਦਘਾਟਨ ਐ ਔਰ ਜਿੰਨੇ ਵੀ ਹਿੰਦੂ ਮਤ ਦੇ ਵੀਰ ਨੇ श्री राम चंद्र महाराज ਦੇ ਭਗਤ ਨੇ ਉਪਾਸ਼ਕ ਨੇ ਉਹਨਾਂ ਨੂੰ ਵਧਾਈ ਹੈ ਹੁਣ ਤੁਸੀਂ ਆਖੋਗੇ ਵਧਾਈ ਕਾਦੀ ਮਸਜਿਦ ਢਾਕੇ ਮੰਦਿਰ ਬਣਾਇਆ ਕਦੇ ਲਾਲਾ दौਲਤ ਰਾਏ ਦੀ ਸੁਆਨੇ ਉਮਰੀ ਪੜਿਓ ਹੋਰ ਪੁਸਤਕਾਂ ਪੜਿਓ ਸਿੱਖ ਜਗਤ ਦੀਆਂ ਤਕਰੀਬਨ 90 ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਿਰ ਢਾਕੇ ਹੀ ਬਣਾਈਆਂ ਸਨ ਸਿੱਧੀ ਜੀ ਗੱਲ ਹੈ ਭਾਈ ਜੀ ਰਾਜਸੀ ਬਾਬਰ ਕਿਆਂ ਦਾ ਅਗਲਿਆਂ ਨੇ ਮੰਦਰ ਢਾਕੇ ਮਸਜਿਦਾਂ ਬਣਾ ਲਈਆਂ ਹੁਣ ਸਨਾਤਨ ਮਤੀਆਂ ਦਾ ਰਾਜ ਹੈ ਅਗਲਿਆਂ ਨੇ ਮਸਜਿਦ ਢਾਕੇ ਮੰਦਰ ਬਣਾ ਲਿਆ ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਲਾਲਾ ਦੌਲਤ ਰਾਏ ਕਹਿੰਦੇ ਨੇ ਮੁਗਲਿਆ ਸਲਤਨਤ ਦੇ ਇਤਿਹਾਸ ਤਾਂ ਕੱਲਾ ਕੱਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ ਜੇ ਨਾ ਨੂੰ ਨਜ਼ਾਤ ਮਿਲੀ ਹੈ ਮੁਫਤੀ ਮਿਲੀ ਹੈ ਜੇ ਅੱਜ ਦੁਨੀਆ ਵਿੱਚ ਮੰਦਰ ਨੇ ਗਾਇਤਰੀ ਮੰਤਰ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਬੁੱਲੇ ਸ਼ਾਹ ਨੇ ਵੀ ਇਹ ਗੱਲ ਸਾਫ਼ ਕੀਤੀ ਹੈ ਬੁੱਲੇ ਸ਼ਾਹ ਕਹਿੰਦਾ ਨਾ ਕਹੂੰ ਅੱਬ ਕੀ ਨਾ ਕਹੂੰ ਤਬ ਕੀ ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਨਾ ਮੰਦਰ ਹੁੰਦਾ ਨਾ ਗਾਇਤਰੀ ਹੁੰਦੀ ਨਾ ਹਰਦਵਾਰ ਹੁੰਦਾ ਨਾ ਗੁਰਦੁਆਰਾ ਹੁੰਦਾ ਨਾ ਆਸਾ ਦੀ ਵਾਰ ਹੁੰਦੀ ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਗ ਹੁੰਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਹੀ ਇਹ ਮੰਦਰ ਬਚੇ ਨੇ ਔਰ ਯਾਦ ਰੱਖਿਓ ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ ਇਸੇ ਕਰਕੇ ਮੈਂ ਵਧਾਈ ਦਿੱਤੀ ਹੈ ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ ਜਦੋਂ ਮੁਗਲਿਆ ਸਲਤਨਤ ਦਾ ਰਾਜ ਟੁੱਟਿਆ ਸੀ ਨਾ ਬਾਬਾ ਬਘੇੜ ਸਿੰਘ ਬਾਬਾ ਜੱਸਾ ਸਿੰਘ ਆਲੂ ਵਾਲੀਆ ਬਾਬਾ ਜੱਸਾ ਸਿੰਘ RAM ਗੜੀਏ ਹੋਣਾ ਦਿੱਲੀ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਚੁਲਾਇਆ ਸੀ ਉਹਦੇ ਥੋੜੇ ਸਮੇਂ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਤਿੱਬਤ ਕਾਬਲ ਕੰਧਾਰ ਤੱਕ ਸਤਲੁਜ ਤਾਈਂ ਫੈਲਿਆ ਸੀ ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲਿਆ ਸਲਤਨਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਸੁਲਾ ਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਸਾਰੀ ਕੀਤੀ ਉੱਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ Hindu ਵੀਰਾਂ ਨਾਲ ਹੋਏ ਧੱਕੇ ਦਾ ਇਸ਼ਾਰਾ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ ਤਕਰੀਬਨ 1 ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਸ਼ ਦੇ ਮੰਦਰ ਤੇ ਲਵਾਇਆ ਇਹਨੂੰ ਬਾਣੀ ਕੀ ਆndi ਹੈ ਪੈ ਕੋਏ ਨਾ ਕਿਸੇ ਰਣਾਵ ਦਾ ਸਭ ਸੁਖਾਲੀ ਵੁਠੀਆਂ ਇਹੋ ਹੋ ਆਹਲੇ ਮੀ ਰਾਜ ਉਹਲੇ ਮੀ ਰਾਜ ਜਿੱਥੇ ਸਾਰਿਆਂ ਨੂੰ ਨਿਆ ਮਿਲੇ ਹੁਣ ਰਾਜ ਹੈ ਸਨਾਤਨ ਮਤਿਆਂ ਦਾ Hindu ਵੀਰਾਂ ਦਾ ਡੈਮੋਕ੍ਰੇਸੀ ਹੈ ਵੈਸੇ ਉਹਨਾਂ ਦੇ ਸਿਰ ਜਾਦੇ ਨੇ ਵੋਟਾਂ ਜਾਦੀਆਂ ਨੇ ਉਹਨਾਂ ਦਾ ਰਾਜ ਹੈ ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ ਮੇਰੇ ਹਿੰਦੂ ਵੀ ਰਹਦੇ ਨੇ ਮੋਦੀ ਜੀ ਦਾ ਰਾਜ ਰਾਮ ਰਾਜ ਹੈ ਫਿਰ ਇਦਾਂ ਕਰੋ ਜਦੋਂ ਸਾਡਾ ਖਾਲਸੇ ਦਾ ਰਾਜ ਸੀ ਅਸੀਂ ਤੁਹਾਡੇ ਮੰਦਰ ਛਡਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆ ਨੇ ਕਬਜ਼ੇ 'ਚ ਲਿਆਏ ਉੱਥੇ ਮੰਦਰ ਬਣਾਤਾ ਹੈ ਸਰਕਾਰੀ ਦਫ਼ਤਰ ਬਣਾਤਾ ਹੈ ਸਾਡਾ ਗੁਰਦੁਦਵਾਰਾ ਡੋਂਗਮਾਰ ਸਿੱਕਮ ਦੇ ਵਿੱਚ ਗੈਰ ਸਿੱਖਾਂ ਨੇ ਕਬਜੇ 'ਚ ਲੈ ਲਿਆ ਹੈ ਸਾਡਾ ਗੁਰਦੁਆਰਾ ਮੰਗੂ ਮੱਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜੇ 'ਚ ਲੈ ਲਿਆ ਹੈ ਕੋ ਛਡਾ ਕੇ ਦਿਓ ਕਿਉਂਕਿ ਉਥੇ ਅਸੀਂ ਵੀ ਗੁਰਦੁਆਰਾ ਸਹਿਬ ਨੂੰ ਸਾਰਨੇ ਨੇ ਤੁਹਾਨੂੰ ਤੁਹਾਡੇ ਰਾਮ ਮੰਦਰ ਦੀਆਂ ਵਧਾਈਆਂ ਬਹੁਤ ਵੱਡੇ ਅਵਤਾਰ ਹੋਏ ਨੇ ਮਹਾਪੁਰਸ਼ ਸ੍ਰੀ ਰਾਮਚੰਦਰ ਜੀ ਸਮੇ ਦੇ ਅਵਤਾਰ ਇਹ ਤਾਂ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਉਹਨਾਂ ਦੇ ਸਥਾਨ ਵੀ ਸਾਨੂੰ ਦੋ ਤੇ ਖਾਲਸਾ ਪੰਥ ਲਈ ਵੀ ਵਧਾਈ ਬਣਦੇ ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ ਹੈ ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਦਾ ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ ਅਕਾਲ ਪਕਸਰ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ ਉੱਥੇ ਨਹੀਂ ਜਾਣਾ ਚਾਹੀਦਾ ਮੈਂ ਵੈਸੇ ਸੋਚਦਾ ਮੈਂ ਹਰ ਜਗ੍ਹਾ ਜਾਓ ਪਰ ਆਪਣੇ ਹੱਕ ਦੀ ਗੱਲ ਹੱਕ ਵਜਾ ਕੇ ਕਰੋ ਅਗਲਿਆਂ ਨੂੰ ਵੀ ਵਧਾਈ ਦਿਓ ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪਰਫੁੱਲਤ ਨੇ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜਿਆ ਤੇ ਜੇ ਅੱਜ ਤੁਹਾਡਾ ਰਾਜ ਹੈ ਇਹ ਆਪਣੀ ਸਾਹ ਜਿਹੜਾ ਆਂਦੇ ਜਿਨਾ ਨੌ ਮਾਸ ਦਾ ਰਿਸ਼ਤਾ ਇਹਨੂੰ ਨਿਭਾ ਕੇ ਵਿਖਾਓ ਸਾਡੇ ਗੁਰਦੁਆਰੇ ਵੀ ਸਾਨੂੰ ਦੋ ਕਿਉਂ ਧੱਕਾ ਕਰਦੇ ਹੋ ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹਾਂਗਾ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਕਦੇ ਸਾਡਾ ਰਾਜ ਸੀ ਅਸੀਂ ਚੰਦੀਆਂ ਚਲਾਈਆਂ ਜਿਹਨਾਂ ਦਾ ਰਾਜ ਆ ਇਹ ਚਲਾਉਂਦੇ ਨੇ ਕਦੇ ਸਾਡਾ ਦਾ ਲੱਗਿਆ ਤੇ ਅਸੀਂ ਚੰਦੀਆਂ ਚਲਾਵਾਂਗੇ